ਸਤਿ ਸ਼੍ਰੀ ਅਕਾਲ ਜੀ, welcome ਮੇਰੇ ਨਿਊ ਵਲੌਗ ਤੇ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਲਓ ਜੀ, ਇੱਥੇ ਮੈਂ ਬਣਾਉਣ ਲੱਗੀ ਸੀ ਛੋਲਿਆਂ ਦੀ ਦਾਲ ਬਿਨਾਂ ਤੜਕੇ ਤੋਂ। ਸੋਚਿਆ ਵੀਡੀਓ ਸ਼ੇਅਰ ਕਰਦੇ ਹਾਂ। ਇੱਥੇ ਨੂਣ, ਮਿਰਚ, ਹਲਦੀ, ਤੇਜ ਪੱਤਾ ਤੇ ਦਾਲਚੀਨੀ, ਬਸ ਇੰਨੀਆਂ ਚੀਜ਼ਾਂ ਐਡ ਕੀਤੀਆਂ। ਇੱਧਰ ਛੋਲਿਆਂ ਦੇ ਵਿੱਚ ਥੋੜ੍ਹੇ ਜਿਹੇ ਮੈਂ ਮਾਂਹ ਪਾ ਲਏ ਸੀਗੇ, ਮਾਹਾਂ ਦੀ ਦਾਲ ਪਈ ਸੀ ਆਪਣੇ ਕੋਲ ਤੇ ਮੈਂ ਸੋਚਿਆ ਥੋੜ੍ਹੀ ਜਿਹੀ ਦਾਲ ਕੂਲੀ ਬਣ ਜੂਗੀ ਇੰਨੇ ਨਾਲ, ਵਿੱਚ ਮਾਂਹ ਪਾ ਲਈਏ। ਤੇ ਇਹਦੇ ਵਿੱਚ ਤੜਕਾ ਮੈਂ ਕੋਈ ਨਹੀਂ ਲਗਾਉਂਗੀ, ਸਿਰਫ ਰਈ ਦੀ ਦਾਲ ਦੇ ਵਿੱਚ ਘਿਓ ਪਾ ਦਿਆਂਗੇ, ਗੰਢਾ, ਲਸਣ, ਹੋਰ ਕੋਈ ਹਰੀ ਮਿਰਚ ਨਹੀਂ, ਕੋਈ ਅਦਰਕ ਨਹੀਂ, ਕੋਈ ਟਮਾਟਰ ਨਹੀਂ, ਕੁਛ ਨਹੀਂ ਪਾਇਆ ਇਹਦੇ ਵਿੱਚ। ਇਹਦੇ ਵਿੱਚ ਪਾਤਾ ਰਈ ਦੀ ਦੇ ਵਿੱਚ ਘਿਓ ਤੇ ਲਸਣ ਪਾਈ ਸੀ ਮੈਂ ਕੁੱਟ ਕੇ, ਬੇਟੀ ਖਾਂਦੀ ਨਹੀਂ ਗੀ ਇਸ ਕਰਕੇ ਉਹ ਵੀਡੀਓ ਮੈਂ ਵਿੱਚੋਂ ਸਕਿੱਪ ਕਰਤੀ। ਲਓ ਜੀ, ਆਪਣੀ ਦਾਲ ਬਣ ਕੇ ਹੋ ਗਈ ਤਿਆਰ। ਕੋਈ ਇਹਦੇ ਵਿੱਚ ਮਸਾਲਾ ਵਗੈਰਾ ਕੁਛ ਨਹੀਂ ਪਾਇਆ ਹੋਰ, ਨਾ ਕੋਈ ਧਨੀਆ ਪਾਊਡਰ, ਨਾ ਕੁਛ ਵੀ, ਬਸ ਸਿਰਫ ਜਿਹੜੇ ਪਹਿਲਾਂ ਮਸਾਲੇ ਪਾਏ ਸੀ ਉਵੇਂ ਬਣ ਕੇ ਹੋ ਗਈ ਤਿਆਰ। ਇਹ ਬਹੁਤ ਵਧੀਆ ਘੁਲੀ, ਕੋਈ ਇਹਦੇ ਮੱਧਨੀ ਮਾਰਨ ਦੀ ਜ਼ਰੂਰਤ ਨਹੀਂ ਪਈ, ਹੌਲੀ ਹੌਲੀ ਰਿੱਝੀ ਗਈ ਤੇ ਬਹੁਤ ਵਧੀਆ ਤਿਆਰ ਹੋ ਗਈ। ਇੱਧਰ ਮੈਂ ਦਾਲ ਬਣਾਉਣ ਤੋਂ ਬਾਅਦ ਗਈ ਧਾਰ ਕੱਢਣ, ਸੋਚਿਆ ਇੱਥੋਂ ਦੀ ਵੀ ਅੱਜ ਵੀਡੀਓ ਬਣਾਉਂਦੇ ਹਾਂ ਥੋੜ੍ਹੀ ਜਿਹੀ। ਇੱਥੇ ਮੈਂ ਬੰਨ੍ਹ ਰਹੀ ਸੀ ਗਾਂ ਦੀ ਪੂਛ ਲੱਤ ਦੇ ਨਾਲ, ਕਿਉਂਕਿ ਨਾਲਾ ਵਗੈਰਾ ਉਹ ਨਹੀਂ ਪਾਉਂਦੇ ਨਾ ਨਿਆਣਾ ਵਗੈਰਾ, ਤਾਂ ਫਿਰ ਪੂਛ ਮਾਰਦੀ ਹੈ, ਤਾਂ ਪੂਛ ਮੈਂ ਨਾਲ ਹੀ ਬੰਨ੍ਹ ਦਿੰਦੀ ਹਾਂ। ਇੱਧਰ ਬੇਟਾ ਖੇਡਦਾ ਫਿਰਦਾ ਸੀ, ਸਰਦਾਰ ਜੀ ਬੈਠੇ ਸੀਗੇ, ਉਹਨਾਂ ਨਾਲ ਮੈਂ ਕਰੀ ਜਾਂਦੀ ਸੀ ਗੱਲਾਂ। ਇੱਥੇ ਮੈਂ ਹੱਥਾਂ 'ਚ ਝੜਕਾ ਰਹੀ ਹਾਂ। ਮੇਰੇ ਹੱਥ ਨਾ ਜਦੋਂ ਥੋੜ੍ਹੀ ਜਿਹੀ ਧਾਰ, ਚਾਰ ਕੁ ਧਾਰਾਂ ਮਾਰਾਂ, ਹੱਥ ਸੌਣ ਲੱਗ ਪੈਂਦੇ, ਸੁੰਨੇ ਹੁੰਦੇ, ਪਤਾ ਨਹੀਂ ਕਿਉਂ। ਧਾਰ ਕੱਢਣੀ ਬਹੁਤ ਮੁਸ਼ਕਲ ਹੋ ਜਾਂਦੀ ਹੈ। ਇੱਕ ਜ਼ਿਆਦਾ ਪਸ਼ੂ ਸਾਂਭਦੇ ਨਹੀਂ ਸੀਗੇ, ਬੱਚਾ ਛੋਟਾ ਹੋਣ ਕਾਰਨ ਆਪਾਂ ਝੋਟੀ ਦਿੱਤੀ ਵੇਚ, ਫਿਰ ਝੋਟੀ ਸੂਣ ਵਾਲੀ ਸੀ, ਉਹਦੀ ਧਾਰ ਕੱਢਣੀ ਵੀ ਔਖੀ ਹੋ ਜਾਂਦੀ। ਮੈਥੋਂ ਮੈਥੋਂ ਤਾਂ ਬਸ ਇਕੱਲੀ ਗਾਂ ਦੀ ਧਾਰ ਹੀ ਮਸਾਂ ਨਿਕਲਦੀ ਹੈ, ਹੱਥ ਸੌਂਦੇ ਹੈ। ਲਓ ਜੀ, ਇੱਥੇ ਮੈਂ ਰਲਾਉਣ ਲੱਗ ਪਈ ਸੀ ਹਰਾ। ਪਹਿਲਾਂ ਸੰਨੀ ਕਰਕੇ ਦਾਲ ਧਰੀ, ਫਿਰ ਧਾਰ ਕੱਢੀ। ਹੁਣ ਇੱਥੇ ਮੈਂ ਕਿਹਾ ਨਾਲ ਦੀ ਨਾਲ ਹਰਾ ਰਲਾ ਦਈਏ, ਕੰਮ ਹੋਊਗਾ ਨੱਕੀ।
ਕੰਮ ਤਾਂ ਸਾਰਾ ਦਿਨ ਘਰ ਦੇ ਛੋਟੇ ਛੋਟੇ ਮੁੱਕਦੇ ਨਹੀਂ, ਛੋਟੇ ਬੱਚੇ ਨਾਲ ਤਾਂ ਬਿਲਕੁਲ ਵੀ ਨਹੀਂ। ਬਾਕੀ ਦਿਨ ਛੋਟੇ ਸੀ, ਹੁਣ ਤਾਂ ਚਲੋ ਥੋ ਫਿਰ ਵੀ ਥੋੜ੍ਹੇ ਜਿਹੇ ਦਿਨ ਖੁੱਲ੍ਹੇ ਹੋ ਗਏ, ਫਰਕ ਪੈ ਗਿਆ ਅੱਗੇ ਨਾਲੋਂ। ਪਰ ਦੋ ਦਿਨ ਹੋ ਗਏ ਵੀਡੀਓ ਬਣੀ ਨੂੰ ਮੇਰੀ ਨੂੰ, ਵੋਇਸ ਓਵਰ ਮੈਂ ਅੱਜ ਕਰ ਰਹੀ ਹਾਂ, ਅਤੇ ਦੋ ਦਿਨ ਹੋ ਗਏ ਬਹੁਤ ਜ਼ਿਆਦਾ ਠੰਡ ਹੋਈ ਪਈ ਹੈ। ਵਿੱਚ ਦੀ ਦੋ ਦਿਨ ਪੂਰੀ ਧੁੱਪ ਲੱਗੀ, ਗਰਮੀ ਵਾਂਗੂ ਹੋਣ ਲੱਗ ਪਿਆ ਸੀ, ਫੱਗਣ ਦੇ ਅੱਧੇ ਫੱਗਣ ਵਾਲਾ ਫੀਲਿੰਗ ਆਉਣ ਲੱਗ ਪਈ ਸੀਗੀ, ਪਰ ਹੁਣ ਫੇਰ ਠੰਡ ਹੋ ਗਈ। ਲਓ ਜੀ, ਇੱਧਰ ਰੱਖ ਲਈ ਆਪਾਂ ਕੜਾਹੀ ਅਤੇ ਮੈਂ ਬਣਾਉਣ ਲੱਗੀ ਸੀ ਇੱਥੇ ਗਜਰੇਲਾ। ਪਹਿਲਾਂ ਮੈਂ ਗਾਜਰਾਂ ਭੁੰਨੀਆਂ, ਖੋਆ ਮੰਗਾਇਆ ਸੀਗਾ ਸ਼ਹਿਰ ਤੋਂ, ਜਿਹੜੇ ਆਪਣੇ ਦੁੱਧ ਲੈ ਕੇ ਜਾਂਦੇ ਆ ਉਹੀ ਖੋਆ ਬਣਾਉਂਦੇ ਆ। ਖੋਆ ਆਪਾਂ ਨੂੰ ਵਧੀਆ ਮਿਲ ਗਿਆ ਸੀ ਬਾਜ਼ਾਰ ਤੋਂ। ਇੱਧਰ ਲਈਆਂ ਮੈਂ ਵਧੀਆ ਲਾਲ ਗਾਜਰਾਂ, ਦੋ ਕਿਲੋ ਗਾਜਰਾਂ ਲਈਆਂ ਸੀਗੀਆਂ, ਕਿਉਂਕਿ ਬਾਹਲਾ ਫਿਰ ਖਾਂਦੇ ਨਹੀਂ, ਖਰਾਬ ਹੁੰਦਾ ਐਵੇਂ ਪਿਆ, ਮਿੱਠਾ ਇੰਨਾ ਖਾਧਾ ਵੀ ਨਹੀਂ ਜਾਂਦਾ। ਇੱਥੇ ਮੈਂ ਗਾਜਰਾਂ, ਘਿਓ ਹੋ ਗਿਆ ਸੀ ਉਦੋਂ ਗਰਮ, ਗਾਜਰਾਂ ਪਾਤੀਆਂ ਵਿੱਚ ਅਤੇ ਨਾਲ ਨਾਲ ਮੈਂ ਹੋਰ ਕੰਮ ਵੀ ਕੀਤੇ। ਬਸ ਗੈਸ 'ਤੇ ਜਦੋਂ ਆਪਾਂ ਸਿਲੰਡਰ 'ਤੇ ਰੋਟੀ ਬਣਾਉਂਦੇ ਹਾਂ ਨਾ, ਸਿਲੰਡਰ ਵਾਲੇ ਚੁੱਲ੍ਹੇ ਦਾ ਹੀ ਸੁੱਖ ਹੈ ਵੀ ਨਾਲ ਕੋਲੇ ਹੋਰ ਕੰਮ ਹੋ ਜਾਂਦਾ। ਕਿਹੜਾ ਕੋਈ ਅੱਗ ਜਿਵੇਂ ਚੁੱਲ੍ਹੇ 'ਚ ਹੋਰ ਮਚਾਉਣੀ, ਲੱਕੜਾਂ ਲਾਉਣੀਆਂ, ਉਹ ਕੰਮ ਨਹੀਂ ਹੁੰਦਾ ਗਾ। ਇਸੇ ਕਰਕੇ ਬੀਬੀਆਂ ਨੂੰ ਥੋੜ੍ਹਾ ਜਿਹਾ ਜ਼ਿਆਦਾ ਲਾਲਚ ਹੋ ਗਿਆ। ਇੱਥੇ ਨਾਲ ਹੁੰਦੇ ਕੋਲੇ ਜਿਵੇਂ ਕੋਈ ਭਾਂਡੇ ਧੋ ਲਏ, ਕੋਲੇ ਰੋਟੀ ਬਣਾ ਲਈ, ਛੋਟੇ ਛੋਟੇ ਕੰਮ ਨਾਲ ਹੋਈ ਜਾਂਦੇ ਹੈ। ਚੁੱਲ੍ਹੇ 'ਤੇ ਰੋਟੀ ਬਣਾਉਣ ਨੂੰ, ਕੰਮ ਕਰਨ ਨੂੰ ਜੀਅ ਕਰਦਾ, ਪਰ ਫਿਰ ਅੰਦਰਲਾ ਕੰਮ ਹੋਰ ਰਹਿ ਜਾਂਦਾ। ਗੈਸ 'ਤੇ ਰੋਟੀ ਬਣਾਉਣ ਨਾਲ ਜਿਵੇਂ ਕੋਈ ਹੋਰ ਕੰਮ ਵੀ ਕਰਦੇ ਹੈ। ਇੱਥੇ ਕੜਾਹੀ ਸੀ ਗਰਮ, ਮੇਰੀ ਕੜਾਹੀ ਹੱਲੀ ਜਾਂਦੀ ਸੀ, ਫਿਰ ਮੈਂ ਕੱਪੜਾ ਲੈ ਕੇ ਫੜੀ। ਮੇਰੀਆਂ ਗਾਜਰਾਂ ਇੱਥੇ ਵਧੀਆ ਗਈਆਂ ਸੀ ਭੁੱਜ, ਕਲਰ ਚੇਂਜ ਹੋ ਗਿਆ ਇਹਨਾਂ ਦਾ। ਕੰਮ ਤਾਂ ਸਾਰਾ ਦਿਨ ਮੁੱਕਦੇ ਨਹੀਂ, ਛੋਟੇ ਛੋਟੇ ਕੰਮ ਜਿੰਨੇ ਮਰਜ਼ੀ ਕਰੀ ਚੱਲੋ, ਕੋਈ ਨਾ ਕੋਈ ਕੋਈ ਨਾ ਕੋਈ ਕੰਮ ਨਿਕਲ ਹੀ ਜਾਂਦਾ। ਨਾਲੇ ਬੀਬੀਆਂ ਵਿਹਲੀਆਂ। ਲਓ ਜੀ, ਇੱਥੇ ਮੈਂ ਕੋਲੇ ਰੱਖਿਆ ਸੀ ਦੁੱਧ ਗਰਮ, ਉਹਦੀ ਮਲਾਈ ਪਾਤੀ ਵਿੱਚ ਹੀ। ਥੋੜ੍ਹਾ ਜਿਹਾ ਮੈਂ ਪਾਤਾ ਦੁੱਧ। ਮੈਂ ਸੋਚਿਆ ਵੀ ਟੇਸਟੀ ਬਣ ਜੂਗਾ, ਚੱਲ ਦੁੱਧ ਤੇ ਮਲਾਈ ਵਿੱਚ ਹੀ ਹੋਰ ਪਾ ਦਿੰਦੇ ਹਾਂ ਥੋੜ੍ਹੀ ਜਿਹੀ, ਨਾਲੇ ਇੰਨੇ ਨਾਲ ਵਿੱਚ ਖੋਆ ਵਧੀਆ ਉਹ ਹੋ ਜੂਗਾ, ਮਿਕਸ ਹੋ ਜੂਗਾ ਗਾਜਰਾਂ ਦੇ ਵਿੱਚ। ਜਦੋਂ ਮਲਾਈ ਮਿਕਸ ਹੋ ਗਈ, ਉਦੋਂ ਮੈਂ ਪਾਤਾ ਇੱਥੇ ਖੋਆ। ਅਤੇ ਇਹ ਗਜਰੇਲਾ ਬਣ ਕੇ ਬਹੁਤ ਵਧੀਆ ਤਿਆਰ ਹੋਇਆ ਸੀਗਾ।
ਜੇ ਮੇਰੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਇੱਥੇ ਮੈਂ ਪਾਈ ਸੀ ਡੇਢ ਸੌ, ਪੌਣੇ ਦੋ ਸੌ ਗ੍ਰਾਮ ਖੰਡ, ਦੋ ਸੌ ਲਈ ਸੀ, ਉਹਦੇ ਵਿੱਚੋਂ ਰੱਖ ਲਈ ਇੰਨੀ ਕੁ ਵੀ ਕਿਤੇ ਮਿੱਠਾ ਜ਼ਿਆਦਾ ਹੀ ਨਾ ਹੋ ਜੇ। ਦੋ ਕਿਲੋ ਗਾਜਰਾਂ ਦੇ ਵਿੱਚ ਦੋ ਸੌ ਗ੍ਰਾਮ ਖੰਡ ਲਈ ਸੀ, ਉਹ ਚੋਂ ਬਚਾ ਲਈ ਆਪਾਂ। ਉੱਧਰ ਬਣ ਰਹੀਆਂ ਸੀ ਰੋਟੀਆਂ। ਰੋਟੀਆਂ ਲਗਭਗ ਮੈਂ ਬਣਾ ਲਈਆਂ ਸੀ ਖੋਆ ਬਣਦੇ ਬਣਦੇ। ਉਹ ਆਪਣੀ ਬਾਹਰ ਦੇ ਵਿੱਚ ਕੁੱਤੇ ਆਉਂਦੇ, ਉਹਨਾਂ ਦੀਆਂ ਰੋਟੀਆਂ ਬਣਾਈ ਜਾਂਦੀ ਸੀ। ਹੁਣ ਮੈਂ ਠੰਡੀਆਂ ਹੋ ਗਈਆਂ, ਫਿਰ ਪਲਾਸਟਿਕ ਦਾ ਡੱਬਾ ਉਹਦੇ ਵਿੱਚ ਪਾਉਂਗੀ ਮੈਂ ਪਲੇਟ ਸਮਾਰ ਕੇ। ਲਓ ਜੀ, ਇੱਧਰ ਆਪਣਾ ਗਜਰੇਲਾ ਕਰੀ ਜਾਂਦਾ ਬੁੜਬੁੜ, ਥੋੜ੍ਹਾ ਜਿਹਾ ਹਜੇ ਇਹਦੇ ਵਿੱਚ ਦੁੱਧ ਹੈਗਾ। ਲਓ, ਇੱਥੇ ਜਮਾਂ ਬਿਲਕੁਲ ਹੋ ਗਿਆ ਤਿਆਰ। ਹੁਣ ਇਹਦੇ ਵਿੱਚ ਕੋਈ ਦੁੱਧ ਨਹੀਂ, ਕੁਛ ਨਹੀਂ, ਬਹੁਤ ਵਧੀਆ ਬਣ ਕੇ ਤਿਆਰ ਹੋਇਆ। ਤੇ ਨਾਲ ਮੇਰੇ ਰੋਟੀਆਂ ਵਾਲਾ ਕੰਮ ਵੀ ਫਤਿਹ ਹੋ ਗਿਆ ਸੀਗਾ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਵੀ ਮੇਰੀ ਵੀਡੀਓ ਨੂੰ ਫੁੱਲ ਵਾਚ ਕਰਦੇ ਨੇ।